ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਆਲੂ ਦੇ ਪਰੌਂਠੇ। ਆਪਾਂ ਆਲੂ ਨੂੰ ਚੰਗੀ ਤਰ੍ਹਾਂ ਧੋ ਲਿਆ, ਧੋਣ ਤੋਂ ਬਾਅਦ ਛਿੱਲ ਲਿਆ, ਛਿੱਲ ਕੇ ਆਪਾਂ ਮੋਟਾ ਮੋਟਾ ਕੱਟ ਲਿਆ। ਹੁਣ ਆਪਾਂ ਇਹਨੂੰ ਤਿੰਨ ਵਾਰ ਧੋਤਾ। ਹੁਣ ਆਪਾਂ ਇਹਨੂੰ ਅੱਧਾ ਚਮਚ ਨਮਕ ਦਾ ਪਾ ਕੇ ਉਬਾਲਾਂਗੇ ਆਲੂ ਨੂੰ। ਜਦੋਂ ਆਪਾਂ ਸਾਬਤੇ ਆਲੂ ਉਬਾਲਦੇ ਹਾਂ, ਉਹਦੇ ਨਾਲ ਸਟਾਰਚ ਪੂਰਾ ਨਹੀਂ ਨਿਕਲਦਾ, ਜਿਹੜਾ ਆਪਣੀ ਸਿਹਤ ਲਈ ਹਾਨੀਕਾਰਕ ਹੁੰਦਾ। ਆਪਾਂ ਅੱਧਾ ਚਮਚ ਨਮਕ ਦਾ ਪਾ ਕੇ ਆਲੂ ਨੂੰ ਉਬਲਣਾ ਧਰਤਾ। ਆਪਾਂ ਆਲੂ ਤੇ ਵਾਲਾ ਸਟਾਰਚ ਲਾਹ ਦੇਣਾ। ਆਪਣੇ ਆਲੂ ਉਬਲ ਕੇ ਆਪਾਂ ਗੈਸ ਕਰਤੀ ਬੰਦ। ਇਹ ਪਾਣੀ ਡੋਲ੍ਹ ਦਾਂਗੇ ਤੇ ਆਲੂ ਨੂੰ ਦੋ ਵਾਰ ਧੋ ਲਾਂਗੇ, ਜਿਹੜਾ ਸਟਾਰਚ ਉਹ ਨਿਕਲ ਜੂਗਾ। ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਉਬਾਲਣ ਤੋਂ ਬਾਅਦ ਦੋ ਤਿੰਨ ਵਾਰ ਧੋ ਕੇ ਠੰਡਾ ਕਰ ਲਿਆ। ਇਹ ਆਪਾਂ ਲਿੱਤੇ ਦੋ ਪਿਆਜ਼ ਤੇ ਥੋੜ੍ਹਾ ਜਿਹਾ ਧਨੀਆ ਚੌਪ ਕੀਤਾ ਹੋਇਆ। ਇਹਦੇ ਵਿੱਚ ਐਡ ਕਰਾਂਗੇ ਆਪਾਂ ਦੂਸਰੇ ਮਸਾਲੇ। 1/4 ਚਮਚ ਆਮਚੂਰ ਪਾਊਡਰ, 1/4 ਚਮਚ ਚਾਟ ਮਸਾਲਾ। ਸੇਮ ਕੁਆਂਟੀਟੀ 'ਚ ਪਾਵਾਂਗੇ ਆਪਾਂ ਸੌਂਠ ਪਾਊਡਰ, ਦੇਗੀ ਮਿਰਚ। ਤੁਸੀਂ ਆਪਣੇ ਟੇਸਟ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਜੇ ਤੁਹਾਨੂੰ ਵੱਧ ਸਪਾਈਸੀ ਵਧੀਆ ਲੱਗਦਾ ਤਾਂ ਜ਼ਿਆਦਾ ਪਾ ਲਓ, ਜੇ ਘੱਟ ਲੱਗਦਾ ਤਾਂ ਘੱਟ ਪਾ ਲਓ। ਕਾਲੀ ਮਿਰਚ, ਅਜਵਾਇਨ, ਇੱਕ ਛੋਟਾ ਚਮਚ ਨਮਕ, ਅੱਧਾ ਚਮਚ ਲਾਲ ਮਿਰਚ, 1/4 ਚਮਚ ਗਰਮ ਮਸਾਲਾ। ਆਪਾਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਆਪਣੇ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ।
ਆਟਾ ਜ਼ਿਆਦਾ ਨਰਮ ਨਾ ਜ਼ਿਆਦਾ ਹਾਰਡ ਹੋਣਾ। ਆਪਾਂ ਚੱਕ ਲਗੇ ਵਾਈਟ ਪੇਪਰ ਤੇ ਰੈਪ ਵਿਛਾਇਆ। ਲਓ ਜੀ, ਆਪਣਾ ਪਰੌਂਠਾ ਬਣ ਗਿਆ। ਇਸ ਤਰੀਕੇ ਆਪਾਂ ਹੋਰ ਪਰੌਂਠੇ ਬਣਾਵਾਂਗੇ।
ਜਦੋਂ ਪਰੌਂਠਾ 70% ਪੱਕ ਜੇ, ਫੇਰ ਹੀ ਘਿਓ ਲਾਈਦਾ। ਜਦੋਂ ਆਪਾਂ ਪਹਿਲਾਂ ਘਿਓ ਲਾ ਦਿੰਦੇ ਹਾਂ, ਉਹ ਘਿਓ ਜ਼ਿਆਦਾ ਹੈਵੀ, ਪਰੌਂਠੇ ਨੂੰ ਜ਼ਿਆਦਾ ਹੈਵੀ ਬਣਾ ਦਿੰਦਾ। ਲਓ ਜੀ, ਆਪਣਾ ਪਰੌਂਠਾ ਬਣ ਗਿਆ। ਇਸ ਤਰੀਕੇ ਆਪਾਂ ਸਾਰੇ ਪਰੌਂਠੇ ਬਣਾ ਲਾਂਗੇ। ਲਓ ਜੀ, ਆਪਣੇ ਪਰੌਂਠੇ ਬਣ ਗਏ। ਤੁਸੀਂ ਦਹੀਂ, ਮੱਖਣੀ, ਜਿਸ ਚੀਜ਼ ਨਾਲ ਸਰਵ ਕਰਨਾ, ਤੁਹਾਡੀ ਇੱਛਾ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ।